ਜਿਹੜਾ Baba Lal Ji ਦਾ ਜਨਮ ਦਿਨ ਦੇ ਦਿਹਾੜੇ ਦੇ ਵਿੱਚ ਇੱਕ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਮਨਾਇਆ ਗਿਆ। ਇਹਦੇ ਵਿੱਚ ਹਜ਼ਾਰਾਂ ਲੋਕਾਂ ਨੇ ਮੇਰੇ ਖਿਆਲ ਸੈਂਕੜੇ ਸਟਾਲ ਲਾ ਕੇ ਅੱਜ ਇੱਕ ਤਿਉਹਾਰ ਦੇ ਰੂਪ ਦੇ ਵਿੱਚ ਮਨਾਇਆ ਹੈ। ਤੇ ਮੈਂ ਇੰਨਾ ਉਤਸ਼ਾਹ, ਕਿਉਂਕਿ ਕਰੋਨਾ ਤੋਂ ਬਾਅਦ ਕਾਫੀ ਸਾਲਾਂ ਬਾਅਦ ਇਹ ਸ਼ੋਭਾ ਯਾਤਰਾ ਕੱਢੀ ਗਈ ਹੈ, ਉਸ ਹਿਸਾਬ ਨਾਲ ਮੈਂ ਇੰਨਾ ਉਤਸ਼ਾਹ ਕਦੇ ਨਹੀਂ ਦੇਖਿਆ।
ਰਥ ਯਾਤਰਾ ਜਿਹੜੀ ਹੈ, ਬਹੁਤ ਹੀ ਵਿਸ਼ਾਲ ਰਥ ਯਾਤਰਾ ਸੀ। ਗਊਸ਼ਾਲਾ ਪ੍ਰਾਚੀਨ ਤੋਂ ਸ਼ੁਰੂ ਹੋਈ ਹੈ। ਪ੍ਰਾਚੀਨ ਗਊਸ਼ਾਲਾ ਤੋਂ ਡਿਵੀਜ਼ਨ ਨੰਬਰ 3, ਡਿਵੀਜ਼ਨ ਨੰਬਰ 3 ਤੋਂ ਬਾਬਾ ਥਾਨ ਸਿੰਘ ਚੌਂਕ, ਥਾਨ ਸਿੰਘ ਚੌਂਕ ਤੋਂ ਛੇਵੀਂ ਪਾਤਸ਼ਾਹੀ ਗੁਰਦੁਆਰੇ ਔਰ ਉਸ ਤੋਂ ਬਾਅਦ ਨੀਲਾ ਝੰਡਾ ਰੋਡ, ਉਹ ਸੋਤਲ ਸੀਜ਼ਲ ਰੈਸਟੋਰੈਂਟ ਤੇ ਜਿਹੜੀ ਹੈ ਸਮਾਪਤ ਹੋਈ ਹੈ। ਸਾਡੀ ਯਾਤਰਾ ਦੇ ਵਿੱਚ ਸੇਵਕ ਹੁੰਦੇ ਆ, ਹਜ਼ਾਰਾਂ ਦੀ ਤਾਦਾਦ ਨਾਲ ਸੇਵਕ ਹੁੰਦੇ ਆ, ਨੱਚਦੇ ਟੱਪਦੇ ਆਉਂਦੇ ਆ। ਬਹੁਤ ਹੀ ਮਜ਼ੇ ਦੇ ਨਾਲ ਜਿਹੜੀ ਰਥ ਯਾਤਰਾ। ਮੈਂ ਸਾਰੇ ਸੇਵਕਾਂ ਨੂੰ ਵਧਾਈ ਦਿੰਦਾ, ਉਹ ਧੰਨਵਾਦ ਵੀ ਕਰਦਾ ਉਹਨਾਂ ਦਾ ਕਿ ਜਿਹੜਾ ਇੰਨਾ ਟਾਈਮ ਕੱਢ ਕੇ ਨੱਚਣ ਗਾਉਣ ਦਾ ਉਹਨਾਂ ਨੇ ਸਿਲਸਿਲਾ ਜਾਰੀ ਰੱਖਿਆ ਰਥ ਦੇ ਅੱਗੇ। ਰਥ ਯਾਤਰਾ ਦਾ ਤਾਂ ਬੜਾ ਲੋਕਾਂ ਨੂੰ ਇੰਤਜ਼ਾਰ ਹੁੰਦਾ, ਸੇਵਕਾਂ ਨੂੰ ਬੜਾ ਹੀ ਇੰਤਜ਼ਾਰ ਹੁੰਦਾ ਕਿ ਰਥ ਯਾਤਰਾ ਜਦੋਂ ਅਸੀਂ ਅਨਾਉਂਸ ਕਰਦੇ ਹਾਂ ਪੇਪਰ ਦੇ ਵਿੱਚ, ਪੇਪਰ ਮੀਡੀਆ, ਸੋਸ਼ਲ ਮੀਡੀਆ ਦੇ ਵਿੱਚ ਵੀ ਦੱਸਦੇ ਹਾਂ, ਉਦੋਂ ਫਿਰ ਲੋਕੀ ਉਸ ਦਿਨ ਬੜਾ ਜਸ਼ਨ ਮਨਾਉਂਦੇ ਆ। Ludhiana ਮੰਦਰ ਦੇ ਵਿੱਚ ਬਹੁਤ ਬੜਾ ਜਸ਼ਨ ਹੁੰਦਾ ਉਸ ਦਿਨ।
ਜੈ ਸ਼੍ਰੀ ਰਾਮ ਦੋਸਤੋ, ਮੇਰਾ ਨਾਮ ਹੈ ਹਰਦੀਪ ਬੂਆ ਔਰ ਤੁਸੀਂ ਦੇਖ ਰਹੇ ਹੋ Ludhiana Live। ਅਗਰ ਗੱਲ ਕਰੀਏ ਅੱਜ Ludhiana ਸ਼ਹਿਰ ਦੀ ਤਾਂ ਬਾਬਾ ਲਾਲ ਦਿਆਲ ਜੀ ਦੀ ਵਿਸ਼ਾਲ ਸ਼ੋਭਾ ਯਾਤਰਾ ਬਹੁਤ ਧੂਮ-ਧਾਮ ਦੇ ਨਾਲ ਜਿਹੜਾ ਲੁਧਿਆਣੇ ਸ਼ਹਿਰ ਤੋਂ ਨਿਕਲੀ, ਜਿਹਦੀ ਸ਼ੁਰੂਆਤ ਜਿਹੜੀ ਹੋਈ ਹੈ 3 ਨੰਬਰ ਡਿਵੀਜ਼ਨ ਗਊਸ਼ਾਲਾ ਤੋਂ ਹੋਈ ਹੈ ਔਰ ਸਮਾਪਤ ਜਿਹੜਾ ਵਾ ਅੱਜ ਨਿਊ ਸ਼ਿਵਾਜੀ ਨਗਰ ਜਿਹੜਾ ਕੀਤਾ ਜਾਣਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਖਾਸ ਝਲਕੀਆਂ।
ਜਿਹੜਾ Baba Lal Ji ਦਾ ਜਨਮ ਦਿਨ ਦੇ ਦਿਹਾੜੇ ਦੇ ਵਿੱਚ ਇੱਕ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਮਨਾਇਆ ਗਿਆ। ਇਹਦੇ ਵਿੱਚ ਹਜ਼ਾਰਾਂ ਲੋਕਾਂ ਨੇ ਮੇਰੇ ਖਿਆਲ ਸੈਂਕੜੇ ਸਟਾਲ ਲਾ ਕੇ ਅੱਜ ਇੱਕ ਤਿਉਹਾਰ ਦੇ ਰੂਪ ਦੇ ਵਿੱਚ ਮਨਾਇਆ ਹੈ। ਤੇ ਮੈਂ ਇੰਨਾ ਉਤਸ਼ਾਹ, ਕਿਉਂਕਿ ਕਰੋਨਾ ਤੋਂ ਬਾਅਦ ਕਾਫੀ ਸਾਲਾਂ ਬਾਅਦ ਇਹ ਸ਼ੋਭਾ ਯਾਤਰਾ ਕੱਢੀ ਗਈ ਹੈ, ਉਸ ਹਿਸਾਬ ਨਾਲ ਮੈਂ ਇੰਨਾ ਉਤਸ਼ਾਹ ਕਦੇ ਨਹੀਂ ਦੇਖਿਆ। ਇਸ ਵਾਰ ਲੋਕਾਂ ਨੇ, ਮੇਰੇ ਖਿਆਲ ਸਾਡੀ ਇਕੱਲੀ ਮਾਰਕੀਟ ਐਸੋਸੀਏਸ਼ਨ ਨੇ ਮਿਲ ਕੇ ਅਸੀਂ ਵੱਡੀ ਸਟੇਜ ਵੀ ਲਾਈ, ਫੁੱਲਾਂ ਦੀ ਵਰਖਾ ਵੀ ਕੀਤੀ, ਆਤਿਸ਼ਬਾਜ਼ੀ ਵੀ ਕੀਤੀ ਤੇ ਲੰਗਰ ਵੀ ਲਗਾਏ ਗਏ। ਤਕਰੀਬਨ ਸਾਰਾ ਕੁਝ ਮਿਲ ਕੇ ਮਾਰਕੀਟ ਨੇ ਪਰਿਵਾਰ ਦੇ ਰੂਪ ਦੇ ਵਿੱਚ ਕੀਤਾ, ਜਿੱਥੇ ਮੇਰਾ ਛੋਟਾ ਭਰਾ ਸਿਮਰਨਜੀਤ ਸਿੰਘ ਸਿੰਮੂ, ਮੇਰੇ ਪਿਤਾ ਜੀ ਤੇ ਸਾਰੀ ਸਾਡੀ ਟੀਮ ਨੇ ਜਿੰਨੇ ਵੀ ਇਲਾਕਾ ਨਿਵਾਸੀਆਂ ਨੇ ਮਿਲ ਕੇ ਸਭ ਕੁਝ ਕੀਤਾ ਸੀ ਤੇ ਇਲਾਕੇ ਨੂੰ ਅਸੀਂ ਬਹੁਤ ਵੱਡੀਆਂ ਮੁਬਾਰਕਾਂ ਦਿੰਦਾ, ਕਿਉਂਕਿ ਬਾਬਾ ਲਾਲ ਜੀ ਦਾ ਅੱਜ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਦੀਵਾਲੀ ਦੇ ਰੂਪ ਦੇ ਵਿੱਚ ਤਿਉਹਾਰ ਮਨਾਇਆ। ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਲੋਕ ਸੜਕਾਂ ਦੇ ਉੱਪਰ, ਇਸ ਤਰ੍ਹਾਂ ਉਤਸ਼ਾਹ ਹੋਣਾ ਬੜੀ ਵੱਡੀ ਗੱਲ ਹੈ। ਜੈ ਬਾਬਾ ਲਾਲ ਦਿਆਲ ਜੀ।
ਕਿਸ ਤਰ੍ਹਾਂ, ਕਿੱਥੋਂ ਸ਼ੁਰੂਆਤ ਕੀਤੀ ਕਿ ਸਮਾਪਨ ਕਿੱਥੇ ਹੋ ਰਿਹਾ?
ਇਹ ਮੇਰੇ ਖਿਆਲ ਗਊਸ਼ਾਲਾ ਤੋਂ ਹੋਇਆ ਸੀ ਤੇ ਬਾਬਾ ਲਾਲ ਜੀ ਦੇ ਮੰਦਿਰ ਤੇ ਅੰਤ ਹੋਏਗਾ। ਤੇ ਰਸਤੇ ਵਿੱਚ ਤੁਸੀਂ ਦੇਖ ਸਕਦੇ ਹੋ ਮੇਰੇ ਖਿਆਲ 2-2 ਫੁੱਟ ਦੀ ਦੂਰੀ ਦੇ ਵਿੱਚ ਸਟੇਜ ਲਾਈ ਗਈ ਹੈ। ਇਸੇ ਤਰ੍ਹਾਂ ਮਾਲਕ ਦੀ ਬੜੀ ਰਹਿਮਤ ਹੈ ਤੇ ਬੜੀ ਖੁਸ਼ੀ, ਇਹ ਜਨਮ ਦਿਹਾੜਾ ਬੜੇ ਵੱਡੇ ਰੂਪ ਦੇ ਵਿੱਚ ਬਾਬਾ ਲਾਲ ਜੀ ਦਾ ਮਨਾਇਆ ਗਿਆ। ਤੇ ਇਹੀ ਗੱਲ ਕਹਿੰਦੇ ਹੋਏ ਬਾਬਾ ਦੇ ਮੁਬਾਰਕਾਂ ਦਿੰਦੇ ਹਾਂ ਜਨਮ ਦਿਨ ਦੀਆਂ, ਤੇ ਸਾਰੀ ਦੁਨੀਆ ਨੂੰ ਇਸੇ ਤਰ੍ਹਾਂ ਉਹਨਾਂ ਦਾ ਆਸ਼ੀਰਵਾਦ ਤੇ ਉਤਸ਼ਾਹ ਨਾਲ ਪ੍ਰਮਾਤਮਾ ਸਦਬੁੱਧੀ ਦੇਵੇ ਤੇ ਸਾਨੂੰ ਚੜ੍ਹਦੀ ਕਲਾ ਦੇ ਵਿੱਚ ਸਭ ਨੂੰ ਰੱਖੇ।
ਲਾਲ ਜੀ ਦੇ ਜਨਮ ਦਿਨ ਤੇ ਸ਼ੁਭ ਦਿਹਾੜੇ ਤੇ ਮੈਂ ਸਭ ਤੋਂ ਪਹਿਲਾਂ ਤਾਂ ਵਧਾਈ ਦਿੰਦਾ ਔਰ ਆਪਣੀ ਜਿਹੜੀ ਪੀੜ੍ਹੀ ਹੈ ਉਹਨਾਂ ਨੂੰ ਆਪਣਾ ਇਤਿਹਾਸ ਦੁਹਰਾ ਕੇ ਦੱਸਦੇ ਹਾਂ ਕਿ ਸਾਡੇ ਗੁਰੂਆਂ ਨੇ, ਪੀਰ ਪੈਗੰਬਰਾਂ ਨੇ, ਜਿਨ੍ਹਾਂ ਨੂੰ ਇਸ ਤਰ੍ਹਾਂ ਪੂਜਿਆ ਜਾਂਦਾ ਸੀ, ਔਰ ਅੱਜ ਸਾਡਾ ਜਿਹੜਾ ਮੁਹੱਲਾ ਹੈ ਇੱਕ ਤਿਉਹਾਰ ਦੀ ਤਰ੍ਹਾਂ ਔਰ ਇੱਕ ਜੁੱਟ ਦੀ ਮਿਸਾਲ ਹੈ। ਔਰ ਮੈਂ ਹਰ ਇੱਕ ਨੂੰ ਆਪਣੇ ਵੱਲੋਂ ਔਰ ਸਾਰੀ ਨੂੰ ਕਹਿੰਦਾ ਕਿ ਆਪਣਾ ਮਤਭੇਦ ਛੱਡ ਕੇ ਆਪਣੀ ਜਿਹੜੀ ਜਗ੍ਹਾ ਹੈਗੀ ਹੈ, ਸਾਰੇ ਗੁਰੂ ਪੀਰ ਪੈਗੰਬਰ ਇੱਕੋ ਨੇ ਔਰ ਬਾਬਾ ਲਾਲ ਦਿਆਲ ਜੀ ਦੇ ਜਨਮ ਦਿਨ 'ਤੇ ਮੈਂ ਸਭ ਨੂੰ ਵਧਾਈਆਂ ਦਿੰਦਾ।
ਸੋ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਕਿਸ ਪ੍ਰਕਾਰ ਨਾਲ ਅੱਜ ਦੀ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਸੀ ਤੇ ਕਿੱਥੇ ਸਮਾਪਨ ਹੋਈ ਹੈਗੀ ਔਰ Ludhiana ਵਾਸੀ ਕਿੰਨਾ ਉਤਸ਼ਾਹ ਦੇਖਿਆ ਗਿਆ?
ਸਭ ਤੋਂ ਪਹਿਲਾਂ ਗੁਰੂ ਮਹਾਰਾਜ ਜੀ ਨੂੰ ਮੇਰਾ ਪ੍ਰਣਾਮ, ਜੈ ਜੈ ਸ਼੍ਰੀ ਬਾਬਾ ਲਾਲ ਜੀ। ਰਥ ਯਾਤਰਾ ਜਿਹੜੀ ਹੈ ਬਹੁਤ ਹੀ ਵਿਸ਼ਾਲ ਰਥ ਯਾਤਰਾ ਸੀ। ਗਊਸ਼ਾਲਾ ਪ੍ਰਾਚੀਨ ਤੋਂ ਸ਼ੁਰੂ ਹੋਈ ਹੈ। ਪ੍ਰਾਚੀਨ ਗਊਸ਼ਾਲਾ ਤੋਂ ਡਿਵੀਜ਼ਨ ਨੰਬਰ 3, ਡਿਵੀਜ਼ਨ ਨੰਬਰ 3 ਤੋਂ ਬਾਬਾ ਥਾਨ ਸਿੰਘ ਚੌਂਕ, ਥਾਨ ਸਿੰਘ ਚੌਂਕ ਤੋਂ ਛੇਵੀਂ ਪਾਤਸ਼ਾਹੀ ਗੁਰਦੁਆਰੇ ਔਰ ਉਸ ਤੋਂ ਬਾਅਦ ਨੀਲਾ ਝੰਡਾ ਰੋਡ, ਉਹ ਸੋਤਲ ਸੀਜਲ ਰੈਸਟੋਰੈਂਟ 'ਤੇ ਜਿਹੜੀ ਹੈ ਸਮਾਪਤ ਹੋਈ ਹੈ। ਇੱਥੇ ਮਹਾ ਆਰਤੀ ਸੀ ਔਰ ਰਸਤੇ ਦੇ ਵਿੱਚ ਵੀ ਆਰਤੀਆਂ ਸੀ, ਕਾਫੀ ਆਰਤੀਆਂ ਹੋਈਆਂ। ਪਹੁੰਚਦੇ ਪਹੁੰਚਦੇ ਮੈਨੂੰ ਲੱਗਦਾ ਕਿ 5 ਔਰ 5.5 ਘੰਟੇ, 6 ਘੰਟੇ ਲੱਗ ਚੁੱਕੇ ਸੀ।
ਅੱਛਾ, ਕਿਸ ਤਰ੍ਹਾਂ ਦੀ ਤਿਆਰੀਆਂ ਇਸ ਨੂੰ ਲੈ ਕੇ ਕੀਤੀਆਂ ਗਈਆਂ ਸੀਗੀਆਂ ਪੂਰੇ ਰਸਤੇ ਦੇ ਵਿੱਚ ਔਰ ਕਿਸ ਤਰ੍ਹਾਂ ਪ੍ਰਕਾਰ ਦੇ ਨਾਲ ਬਹੁਤ ਸਾਰੀ ਆਤਿਸ਼ਬਾਜ਼ੀ ਵੀ ਇਸ ਮੌਕੇ 'ਤੇ ਕੀਤੀ ਗਈ?
ਆਤਿਸ਼ਬਾਜ਼ੀ ਜਿਹੜੀ ਸੇਵਕਾਂ ਨੇ ਕੀਤੀ ਹੈ, ਸਟੇਜਾਂ ਜਿਹੜੀਆਂ ਸੇਵਕਾਂ ਨੇ ਲਾਈਆਂ, ਹਰ ਯਾਨੀ ਕਿ ਕੁਛ ਕਦਮਾਂ 'ਤੇ ਸਟੇਜਾਂ ਲੱਗੀਆਂ ਹੋਈਆਂ ਸੀ, ਲੰਗਰ ਲੱਗੇ ਹੋਏ ਸੀ, ਲੰਗਰ ਦੇ ਭੰਡਾਰ ਖੁੱਲ੍ਹੇ ਸੀ, ਕਿਸੇ ਨੂੰ ਕੋਈ ਕਮੀ ਨਹੀਂ ਸੀ ਲੰਗਰ ਦੀ। ਜਦੋਂ ਸਾਡੇ ਗੁਰੂ ਮਹਾਰਾਜ ਜੀ ਨੇ ਰਥ ਬਾਰੇ ਦੱਸਿਆ ਕਿ ਰਥ 'ਤੇ ਗੁਰੂ ਮਹਾਰਾਜ ਜੀ ਆਉਣਗੇ, ਵਿਰਾਜਮਾਨ ਹੋਣਗੇ, Ludhiana ਸਾਰੇ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਉੱਠੀ ਸੀ ਕਿ ਮੈਨੂੰ ਦਿਨ ਰਾਤ ਵਧਾਈਆਂ ਦੇ ਫੋਨ ਆਉਂਦੇ ਸੀ, ਕਿਉਂ ਮੈਂ ਮੁੱਖ ਸੇਵਾਦਾਰ ਹਾਂ ਉੱਥੇ ਦਾ, ਮੰਦਰ ਕਮੇਟੀ ਦਾ, Ludhiana ਦਾ, ਅਤੇ ਬਹੁਤ ਖੁਸ਼ੀ ਦੀ ਲਹਿਰ ਸੀ। ਇਹੋ ਜਿਹੀ ਵਿਸ਼ਾਲ ਯਾਤਰਾ ਤੁਸੀਂ ਦੇਖੋ, ਦੇਖੀ ਵੀ ਨਹੀਂ ਹੋਊਗੀ।
ਬਿਲਕੁਲ।
ਦੂਸਰੀ ਜਿਹੜੀ ਯਾਤਰਾ ਹੁੰਦੀਆਂ, ਜਿਹੜੀਆਂ ਰਥ ਯਾਤਰਾ ਹੁੰਦੀਆਂ, ਲੇਕਿਨ ਉਦੋਂ ਨਮਨ ਹੈ ਸਾਨੂੰ, ਅਸੀਂ ਨਮਨ ਕਰਦੇ ਉਹਨਾਂ ਨੂੰ, ਰਥ ਯਾਤਰਾ ਨੂੰ ਨਮਨ ਕਰਦੇ ਹਾਂ, ਲੇਕਿਨ ਉਹਦੇ ਵਿੱਚ ਝਾਕੀਆਂ ਹੁੰਦੀਆਂ। ਸਾਡੀ ਯਾਤਰਾ ਦੇ ਵਿੱਚ ਸੇਵਕ ਹੁੰਦੇ ਆ, ਹਜ਼ਾਰਾਂ ਦੀ ਤਾਦਾਦ ਨਾਲ ਸੇਵਕ ਹੁੰਦੇ ਆ, ਨੱਚਦੇ ਟੱਪਦੇ ਆਉਂਦੇ ਆ, ਬਹੁਤ ਹੀ ਮਜ਼ੇ ਦੇ ਨਾਲ ਜਿਹੜੀ ਰਥ ਯਾਤਰਾ। ਮੈਂ ਸਾਰੇ ਸੇਵਕਾਂ ਨੂੰ ਵਧਾਈ ਦਿੰਦਾ, ਉਹ ਧੰਨਵਾਦ ਵੀ ਕਰਦਾ ਉਹਨਾਂ ਦਾ ਕਿ ਜਿਹੜਾ ਇੰਨਾ ਟਾਈਮ ਕੱਢ ਕੇ ਨੱਚਣ ਗਾਉਣ ਦਾ ਉਹਨਾਂ ਨੇ ਸਿਲਸਿਲਾ ਜਾਰੀ ਰੱਖਿਆ ਰਥ ਦੇ ਅੱਗੇ। ਗੁਰੂ ਮਹਾਰਾਜ ਜੀ ਨੂੰ ਬੜਾ ਆਨੰਦ ਮਿਲਿਆ, ਸਾਨੂੰ ਵੀ ਆਨੰਦ ਮਿਲਿਆ, ਅਸੀਂ ਵੀ ਬਹੁਤ ਆਨੰਦ ਮਾਣਿਆ। ਬਿਲਕੁਲ।
ਬਾਬਾ ਜੀ ਕਿੱਥੋਂ ਆਏ ਜੀ, ਕਿਹੜੀ ਜਗ੍ਹਾ ਤੋਂ ਆਏ?
ਇਹ ਗੁਰੂ ਮਹਾਰਾਜ ਜੀ ਆਏ ਸਾਡੇ ਧਿਆਨਪੁਰ ਤੋਂ ਆਇਆ ਹੈ, ਡੇਰਾ ਬਾਬਾ ਨਾਨਕ ਦੇ ਕੋਲ ਹੈ ਧਿਆਨਪੁਰ ਡੇਰਾ ਹੈ, ਬਹੁਤ ਬੜਾ ਡੇਰਾ ਹੈ। ਜਿਹੜੇ ਸਾਡੇ ਪਹਿਲੀ ਗੱਦੀ ਦੇ ਗੁਰੂ ਜੀ ਹੈ, ਬਾਬਾ ਲਾਲ ਜੀ ਹੈ, ਉਹ ਤਿੰਨ ਵਾਰੀ ਬਾਲ ਰੂਪ ਚ ਆਏ ਆ। ਉਹ ਬੈਠੇ ਬੈਠੇ ਬਾਲ ਰੂਪ ਚ ਆ ਜਾਂਦੇ ਸੀ। 300 ਸਾਲ ਉਹ ਗੱਦੀ ਤੇ ਵਿਰਾਜਮਾਨ ਰਹੇ ਹੈ। ਉਸ ਤੋਂ ਬਾਅਦ ਉਹਨਾਂ ਨੇ ਜਦੋਂ ਨਦੀ ਦੇ ਵਿੱਚ ਜਾਣਾ ਸੀ ਭਗਤੀ ਲਈ, ਇੱਕ ਸੇਵਕ ਨੂੰ ਕਿਹਾ, 80 ਸਾਲ ਬਾਅਦ ਆਏ, ਉਹ ਕਹਿੰਦੇ ਮੇਰਾ ਇੰਤਜ਼ਾਰ ਕਰੀ, ਮੈਂ ਆਊਂਗਾ ਨਦੀ ਦੇ ਵਿੱਚੋਂ। ਨਦੀ ਵੀ ਉੱਥੇ ਹੀ ਹੈ, 15 ਕਿਲੋਮੀਟਰ ਅੱਗੇ ਨਦੀ ਹੈ, ਕਿ ਮੈਂ ਆਊਂਗਾ। ਉਹ 84 ਸਾਲ ਬਾਅਦ ਉਹ ਨਦੀ ਦੇ ਵਿੱਚੋਂ ਜਦੋਂ ਬਾਹਰ ਆਏ ਆ, ਸਕਿਨ ਗਲੀ ਹੋਈ ਸੀ ਬਿਲਕੁਲ। ਜਿਹੜਾ ਸੇਵਕ ਸੀ ਉਹ ਧਿਆਨਦਾਸ ਸੇਵਕ ਸੀ, ਉਹਦਾ ਨਾਮ ਜਿਹੜਾ ਧਿਆਨਪੁਰ ਰੱਖਿਆ ਗਿਆ ਉਹਦੇ ਨਾਮ ਤੋਂ ਰੱਖਿਆ ਗਿਆ ਹੈ। ਉਹ ਬਾਹਰ ਇੰਤਜ਼ਾਰ ਕਰਦਾ ਰਿਹਾ। ਉੱਥੇ ਕੋਈ ਛੱਤ ਨਹੀਂ ਸੀ, ਕੋਈ ਕੁਛ ਨਹੀਂ ਸੀ, ਮੀਂਹ ਹਨੇਰੀ ਠੰਡ ਸਰਦੀ ਗਰਮੀ ਦੇ ਵਿੱਚ ਉਹ 84 ਸਾਲ ਉੱਥੇ ਰਿਹਾ ਸੇਵਕ ਉਹ। ਗੁਰੂ ਮਹਾਰਾਜ ਜਦੋਂ ਆਏ ਆ, ਉਹ ਸਕਿਨ ਗਲੀ ਹੋਈ ਸੀ ਸਾਰੀ, ਫਿਰ ਉੱਥੇ ਉਹ ਬਾਲ ਰੂਪ ਚ ਆਏ ਆ।
ਮੈਸੇਜ ਦੋਗੇ, ਕੀ ਮੈਸੇਜ ਦੋਗੇ? ਮੈਸੇਜ ਕੀ ਦੋਗੇ?
ਮੈਸੇਜ ਰਥ ਬਾਰੇ ਦੇਣਾ ਕਹਿੰਦੇ ਤੁਸੀਂ? ਰਥ ਬਾਰੇ ਤਾਂ ਦੇਖੋ, ਤੁਸੀਂ ਆਪ ਦੇਖਿਆ ਹੋਊਗਾ ਰਥ ਯਾਤਰਾ ਕਿੰਨੀ ਵਿਸ਼ਾਲ ਸੀ, ਕਿੰਨਾ ਰਸ਼ ਸੀ ਔਰ ਕਿੰਨਾ ਸੇਵਕ ਸਟਾਰਟ ਤੋਂ ਲੈ ਕੇ ਐਂਡ ਤੱਕ ਰਿਹਾ, ਨੱਚਦੇ ਗਾਉਂਦੇ ਰਿਹਾ ਹੈ।
ਕਿੰਨਾ ਸਰ, ਕਿੰਨਾ ਇੰਤਜ਼ਾਰ ਰਹਿੰਦਾ ਇਸ ਰਥ ਯਾਤਰਾ ਜਦੋਂ ਆਉਂਦੀ ਹੈ?
ਰਥ ਯਾਤਰਾ ਦਾ ਤਾਂ ਬੜਾ ਲੋਕਾਂ ਨੂੰ ਇੰਤਜ਼ਾਰ ਹੁੰਦਾ, ਸੇਵਕਾਂ ਨੂੰ ਬੜਾ ਹੀ ਇੰਤਜ਼ਾਰ ਹੁੰਦਾ ਕਿ ਰਥ ਯਾਤਰਾ ਜਦੋਂ ਅਸੀਂ ਅਨਾਉਂਸ ਕਰਦੇ ਹਾਂ ਪੇਪਰ ਦੇ ਵਿੱਚ, ਪੇਪਰ ਮੀਡੀਆ, ਸੋਸ਼ਲ ਮੀਡੀਆ ਦੇ ਵਿੱਚ ਵੀ ਦੱਸਦੇ ਹਾਂ, ਉਦੋਂ ਫਿਰ ਲੋਕੀ ਉਸ ਦਿਨ ਬੜਾ ਜਸ਼ਨ ਮਨਾਉਂਦੇ ਆ। Ludhiana ਮੰਦਿਰ ਦੇ ਵਿੱਚ ਬਹੁਤ ਬੜਾ ਜਸ਼ਨ ਹੁੰਦਾ ਉਸ ਦਿਨ। ਔਰ ਕੋਈ ਵੀ ਪ੍ਰੋਗਰਾਮ ਹੁੰਦਾ ਧਾਰਮਿਕ, ਇਹ ਇੱਥੇ ਜਸ਼ਨ ਹੁੰਦਾ, ਚਾਹੇ ਦੀਵਾਲੀ ਹੈ, ਚਾਹੇ ਕਿਸ ਜਨਮ ਅਸ਼ਟਮੀ ਹੈ, ਚਾਹੇ ਕੋਈ ਵੀ ਤਿਉਹਾਰ ਹੈ, ਇੱਥੇ ਬਹੁਤ ਬੜਾ ਜਸ਼ਨ ਹੁੰਦਾ ਹੈ ਸਾਡੇ ਮੰਦਿਰ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ।
ਜੈ ਸ਼੍ਰੀ ਬਾਬਾ ਲਾਲ।
ਸੋ ਦੋਸਤੋ, ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਜੈ ਸ਼੍ਰੀ ਰਾਮ।